ਐਕਸੀਡੈਂਟ ਹੋਇਆ ਪਿੱਛੇ ਕਾਫੀ ਮੈਂ ਆਪਣਾ ਟਰੱਕ ਲਾੜ ਕੇ ਅੱਗੇ ਆ ਕੇ ਦੇਖਿਆ ਮਰਮ ਪੱਟੀ ਕੀਤੀ ਹੈ ਹਾਲਤ ਨਹੀਂ ਦੇਖੀ ਜਾ ਰਹੀ ਕਾਫੀ ਜ਼ਿਆਦਾ ਜਿਹੜੇ ਉਹਨਾਂ ਦੇ ਡੀਪਲੀ ਇੰਜਰਡ ਹੋਏ ਨੇ ਉਹਨਾਂ ਦੇ ਆਟੋ ਚਾਲਕ ਵੀ ਬੁਰੀ ਤਰ੍ਹਾਂ ਜਕਮੀ ਹੋ ਗਿਆ ਤੇ ਜਿਹੜੇ ਨਾਲ ਪੈਸੇਂਜਰ ਬੈਠੀਆਂ ਸੀ ਸਵਾਰੀਆਂ ਉਹ ਵੀ ਮੈਂ ਤਾਂ ਕਿਤੇ ਬਹੁਤ ਦੂਰ ਉੱਚੇ ਆਟੇ ਤੇ ਬੈਠੀ ਹੋਈ ਸੀ ਮੈਂ ਦੇਖਿਆ ਕਿ ਕੀ ਗੱਲ ਆ ਮੈਂ ਉਹ ਥੋੜੇ ਤੇ ਉਤਰ ਕੇ ਆ ਕੇ ਅੱਗੇ ਇਹਨਾਂ ਦੀ ਆਪਕੋ ਮਰਮ ਪੱਟੀ ਕੀਤੀ ਹੈ ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਹੈ ਬਾਕੀ ਗੱਡੀ ਵੀ ਬਹੁਤ ਭੱਜ ਚੁੱਕੀ ਜਿਸ ਨਾਲ ਐਕਸੀਡੈਂਟ ਹੋਇਆ ਜਿਸਨੇ ਕੀਤਾ ਨਾਲ ਬਾਜ ਵੀ ਨਹੀਂ ਆਉਂਦੇ ਇੰਨੀ ਤੇ ਚੱਲ ਹਾਂ ਹਾਂ ਜੀ ਸਰਕਾਰਾਂ ਨੂੰ ਚਾਹੀਦੀ ਐ ਇੱਕ ਸਪੀਡ ਤੈਅ ਕਰਨੀ ਚਾਹੀਦੀ ਆ ਦੂਸਰੇ ਤੇ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਐ ਇੱਕ ਦੋ ਹੋਣੇ ਥੋੜਾ ਠਹਿਰਾਅ ਹੋਣ ਦੇ ਕਾਰਨ ਚਲੋ ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ ਮੌਤ ਦੇ ਮੂੰਹ ਤੇ ਜਾਣ ਤੋਂ ਬੰਦਾ ਬਚ ਸਕਦਾ ਆ ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਐ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐ ਐਟ ਲੀਸਟ ਪੁੜਤ ਉੱਤਰ ਨੇ ਥੱਲੇ ਗੱਡੀ ਤੇ ਸੀਗਾ ਮੈਂ ਉਹ ਅੱਗੋਂ ਕਾਰ ਆਈ ਐ ਕਾਰ ਵਾਲੇ ਨੇ ਓਵਰਟੈਕ ਕਰਨ ਗਿਆ ਪੀਨਾ ਮੋਟਰਸਾਈਕਲ ਨੂੰ ਕਰਤਾ ਦਾ ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰੀ ਹਾਂਜੀ ਦੌੜ ਗਿਆ ਆਪ दारू ਪੀਤੀ ਹਾਂ ਕਿੰਨੇ ਕਿ ਲੋਕ ਚੱਕੀ ਹੋਏ ਸਾਰੇ ਤਿੰਨ ਜਨਾਨੀਆਂ ਸੀ ਜਿਹੜੀ ਵਿੱਚ ਤਿੰਨ ਦੋ ਜਾਨੇ ਸੀ ਇੱਕ ਵਾਲੇ ਸਟਾ ਲੱਗ ਗਿਆ ਹਾਂਜੀ ਤੇ ਨੁਕਸਾਨ ਹੀ ਹੋਇਆ ਵੀਕਲਾ ਦਾ ਆਮ ਬਹੁਤ ਜਿਆਦਾ ਮੇਰੇ ਸੀਸਾ ਟੁੱਟ ਗਿਆ ਬੜਾ ਭੱਜ ਗਿਆ 40 50 ਹੋ ਗਿਆ ਮੋਟਰਸਾਈਕਲ ਤੇ ਉਹ ਪਤਾ ਨਹੀਂ ਕਿੱਥੇ ਲੈ ਗਏ ਉਹਨਾਂ ਦਾ ਜਿਆਦਾ ਨੁਕਸਾਨ ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਦਲੇ ਨਾ ਉਹ ਪਤਾ ਨਹੀਂ ਉਹ ਉਹਨਾਂ ਨੂੰ ਹੋਰ ਗੱਲਿਆ ਰੋਡ ਦੇ ਸੀ ਕਿ ਬੰਦੇ ਹੋ ਉਹਨਾਂ ਨੂੰ ਪਤਾ ਨਹੀਂ ਕਿਹੜੇ ਹਸਪਤਲ ਚ ਖੜਿਆ ਉਹਨਾਂ ਦਾ ਜ਼ਿਆਦਾ ਨਿਸ਼ਾਨ ਆ ਉਹ ਗੱਡੀ ਵਾਲੇ ਉਹ ਗੱਡੀ ਵਾਲੇ ਵੀਰ ਦੀ ਗੱਡੀ ਆਂਦੀ ਗਾਲੀਆਂ ਬੜੀ ਤੇਜ਼ ਆਟੋ ਚ ਮਾਰੀ ਗੱਡੀ ਹਾਂਜੀ ਆਟੋ ਚ ਗੱਡੀ ਮਾਰੀ ਸੀ ਕਿੱਕਰ ਤੇ ਅਹੀਂ ਆਟੋ ਚ ਕਿੰਨੇ ਕਿੰਨਾ ਨੁਕਸਾਨ ਹੋਇਆ ਨਹੀਂ ਚਾਰ ਜਾਨੇ ਇਹ ਦੋਵੇਂ ਅਹੀਂ ਪਹਿਣਾ ਸੀ ਇੱਕ ਮੇਰੀ ਸਾਸਰ ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ ਉਹਨੂੰ ਤੇ ਬਹੁਤ ਜ਼ਿਆਦੀਆਂ ਆਈਆਂ ਭਾਜੀ ਨੂੰ ਹਾਂਜੀ ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ ਉਹ ਵੀ ਜਖਮੀ ਆ ਤੇ ਰਾਡੋ ਚਾਰੇ ਦਾ ਸਾਰਾ ਹੀ ਟੁੱਟ ਗਿਆ। ਕਸੂਰ ਕਿਹਾ ਸੀ। ਕਸੂਰ ਗੱਡੀ ਵਾਲੇ ਦਾ ਵੀ ਆ ਵੀਰ ਜੀ ਆਟੋ ਵਾਲਾ ਤੇ ਆਪਣੇ ਹੱਥ ਆਉਂਦੇ ਆ। ਕੀ ਮੰਗ ਕਰਦੇ ਪ੍ਰਸ਼ਾਸਨ ਨੂੰ? ਪ੍ਰਸ਼ਾਸਨ ਕੋਈ ਕੀ ਮੰਗ ਕਰਨੀ ਹੈ ਤੇ ਨਾ ਹੀ ਆਨੇ ਵੀਰ ਜੀ ਹੀ ਬਚ ਗਏ ਆਟੋ ਵਾਲੇ ਦੀ ਮਦਦ ਕੀਤੀ ਜਾਏ ਮਾਤੜ ਬੰਦਾ। ਨਾਮ ਸੁਖਵਿੰਦਰ ਕੌਰ ਮੈਂ ਤੇ ਆਟੋ ਤੇ ਜਾ ਰਹੀ ਸੀ ਕਿ ਰਸਤੇ ਤੇ ਦੇਖਿਆ ਕਿ ਐਕਸੀਡੈਂਟ ਹੋਇਆ ਪਿੱਛੇ ਕਾਫੀ ਮੈਂ ਆਪਣਾ ਆਟਾ ਧਲਾੜ ਕੇ ਅੱਗੇ ਆ ਕੇ ਦੇਖਿਆ ਮਰਮ ਪੱਟੀ ਕੀਤੀ ਹੈ ਹਾਲਤ ਨਹੀਂ ਦੇਖੀ ਜਾ ਰਹੀ ਕਾਫੀ ਜ਼ਿਆਦਾ ਜਿਹੜੇ ਉਹਨਾਂ ਦੇ ਡੀਪਲੀ ਇਨਜਰਡ ਹੋਏ ਨੇ ਉਹਨਾਂ ਦੇ ਆਟੋ ਚਾਲਕ ਵੀ ਬੁਰੀ ਤਰ੍ਹਾਂ ਜਖਮੀ ਹੋ ਗਿਆ ਤੇ ਜਿਹੜੇ ਨਾਲ ਪੈਸੇਂਜਰ ਬੈਠੀ ਸੀ ਸਵਾਰੀਆਂ ਉਹ ਵੀ ਮੈਂ ਤਾਂ ਕਿਤੇ ਬਹੁਤ ਦੂਰ ਅੱਛੇ ਆਟਾ ਤੇ ਬੈਠੀ ਹੋਈ ਸੀ ਮੈਂ ਦੇਖਿਆ ਕਿ ਕੀ ਗੱਲ ਆ ਮੈਂ ਉਹ ਸਾਡੇ ਤੋਂ ਉਤਰ ਕੇ ਆ ਕੇ ਅੱਗੇ ਇਹਨਾਂ ਦੀ ਆਪ ਕੋ ਮਰਮ ਪੱਟੀ ਕੀਤੀ ਆ ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਆ ਬਾਕੀ ਗੱਡੀ ਵੀ ਬਹੁਤ ਵੱਟ ਚੁੱਕੀ ਜਿਸ ਨਾਲ ਐਕਸੀਡੈਂਟ ਹੋਇਆ ਜਿਹਨੇ ਕੀਤਾ ਨਾਲ ਵਾਰ ਵਾਰ ਲੋਕ ਬਾਹਰ ਵੀ ਨਹੀਂ ਆਉਂਦੇ ਇੰਨੀ ਤੇ ਚਾਲ ਹਾਂਜੀ ਸਰਕਾਰਾਂ ਨੂੰ ਚਾਹੀਦੀ ਐਕਸਪੀਡ ਤੈਅ ਕਰਨੀ ਚਾਹੀਦੀ ਆ ਦੂਸਰੇ ਕੋਲ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਹੈ ਇੱਕ ਦੋ ਹੋਣੇ ਥੋੜਾ ਠਹਿਰਾਉਣ ਦੇ ਕਾਰਨ ਚਲੋ ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ ਮੌਤ ਦੇ ਮੂੰਹ ਤੇ ਜਾਣ ਤੋਂ ਬੰਦਾ ਬਚ ਸਕਦਾ ਆ ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਹੈ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐਟ ਲੀਸਟ ਕੋਲ ਤੋਂ ਉੱਤਰਦੇ ਥੱਲੇ ਗੱਡੀ ਤੇ ਸੀਗਾ ਮੈਂ ਉਹ ਗੋਕਾਰ ਆਈ ਕਾਰ ਵਾਲੇ ਨੇ ਉਹ ਅਟੈਕ ਕਰਨ ਗਿਆ ਪੀਣਾ ਮੋਟਰਸਾਈਕਲ ਨੂੰ ਕਰਤਾ ਦੱਤਾ ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰੀ ਹਾਂਜੀ ਉਹ ਉੱਡ ਗਿਆ ਆਪ दारू ਪੀਤੀ ਹਾਂ ਕਿੰਨੇ ਕਿ ਲੋਕ ਚੱਕੀ ਹੋਏ ਸਾਰਾ ਤਿੰਨ ਜਨਾਨੀਆਂ ਸੀ ਜਿਹੜੀ ਵਿੱਚ ਤਿੰਨ ਦੋ ਜਾਨੇ ਸਨ ਇੱਕ ਵਾਲੇ ਸਿਰ ਤੋਂ ਲੱਗੀਆਂ ਹਾਂਜੀ ਤੇ ਨੁਕਸਾਨ ਹੋਇਆ ਵੇਕਲਾ ਦਾ ਆਮ ਬਹੁਤ ਜ਼ਿਆਦਾ ਮੇਰੇ ਸੀਸਾ ਟੁੱਟ ਗਿਆ ਬੜਾ ਭੱਜ ਗਿਆ ਵਾਹ ਵਾਹ ਉਹ ਵਾਹਸਾ ਤੇ ਉਹ ਪਤਾ ਨਹੀਂ ਕਿੱਥੇ ਲੈ ਗਏ ਉਹਨਾਂ ਦਾ ਜਿਆਦਾ ਨੁਕਸਾਨ ਆ ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਦਲਿਆ ਨਾ ਉਹ ਪਤਾ ਨਹੀਂ ਉਹ ਉਹਨਾਂ ਨੂੰ ਹੋਰ ਗੱਲੀਆ ਰੋਡ ਦੇ ਸੀ ਕਿ ਬੰਦੇ ਉਹ ਉਹਨਾਂ ਨੂੰ ਪਤਾ ਨਹੀਂ ਕਿਹੜੇ ਹੱਥੇ 'ਚ ਖੜਿਆ ਉਹਨਾਂ ਦਾ ਜਿਆਦਾ ਨੁਕਸਾਨ ਆ ਉਹ ਗੱਡੀ ਵਾਲੇ ਉਹ ਗੱਡੀ ਆਉਂਦੀ ਗੱਡੀਆਂ ਬੜੀ ਤੇਜ਼ ਆਟੋ 'ਚ ਮਾਰੀ ਗੱਡੀ ਹਾਂਜੀ ਆਟੋ 'ਚ ਗੱਡੀ ਮਾਰੀ ਸੀ ਕਿੱਥੇ ਕਿੱਥੇ ਅਹੀਂ ਆਟੋ 'ਚ ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਕਿੰਨਾ ਨੁਕਸਾਨ ਹੋਇਆ ਅਹੀਂ 4 ਜਾਣੇ ਇਹ ਦੋਵੇਂ ਹੀ ਪੈਣਾ ਸੀ ਇੱਕ ਮੇਰੀ ਸਾਸਰ ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ ਉਹਨੂੰ ਤੇ ਬਹੁਤ ਜਿਆਦੀਆਂ ਆ ਜਾਂ ਭਾਜੀ ਨੇ ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ ਉਹ ਵੀ ਜਖਮੀ ਆ ਤੇ ਰਾਟੋ ਚਾਰੇ ਦਾ ਸਾਰਾ ਹੀ ਟੁੱਟ ਗਿਆ ਕਸੂਰ ਕਿਹਦਾ ਸੀ ਕਸੂਰ ਗੱਡੀ ਵਾਲੇ ਦਾ ਵੀ ਤੇ ਜੀ ਆਟੋ ਵਾਲਾ ਤੇ ਆਪਣੇ ਹੱਥ ਆਉਂਦੇ ਆ ਸੀ ਕੀਮਾ ਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਕੋਈ ਕੀ ਮੰਗ ਕਰਨੀ ਹੈ ਤੇ ਨਾ ਹੀ ਆਨੇ ਵੀਰ ਜੀ ਹੀ ਬਚ ਗਏ ਆ ਆਟੋ ਵਾਲੇ ਦੀ ਮਦਦ ਕੀਤੀ ਜਾਏ ਮਾਤੜ ਬੰਦਾ ਨਾਮ ਸੁਖਮਿੰਦਰ ਕੌਰ ਮੈਂ ਤੇ ਆਟੋ ਤੇ ਜਾ ਰਹੀ ਸੀ ਕਿ ਰਸਤੇ ਤੇ ਦੇਖਿਆ ਕਿ ਐਕਸੀਡੈਂਟ ਹੋਇਆ ਪਿੱਛੇ ਕਾਫੀ ਮੈਂ ਆਪਣਾ ਟੱਪ ਲਾੜ ਕੇ ਅੱਗੇ ਆ ਕੇ ਦੇਖਿਆ ਮਰਮ ਪੱਟੀ ਕੀਤੀ ਆ ਹਾਲਤ ਨਹੀਂ ਦੇਖੀ ਜਾ ਰਹੀ ਕਾਫੀ ਜ਼ਿਆਦਾ ਜਿਹੜੇ ਉਹਨਾਂ ਦੇ ਡੀਪਲੀ ਇਨਜਰਡ ਹੋਏ ਨੇ ਉਹਨਾਂ ਦੇ ਆਟੋ ਚਾਲਕ ਵੀ ਬੁਰੀ ਤਰ੍ਹਾਂ ਜਖਮੀ ਹੋ ਗਿਆ ਤੇ ਜਿਹੜੇ ਨਾਲ ਪੈਸੇਂਜਰ ਬੈਠੀਆਂ ਸੀ ਸਵਾਰੀਆਂ ਉਹ ਵੀ ਮੈਂ ਤਾਂ ਕਿਤੇ ਬਹੁਤ ਦੂਰ ਅੱਛੇ ਆਟਾ ਤੇ ਬੈਠੀ ਹੋਈ ਸੀ ਮੈਂ ਦੇਖਿਆ ਕਿ ਕੀ ਗੱਲ ਆ ਮੈਂ ਉਹ ਸੌਟੇ ਤੇ ਉਤਰ ਕੇ ਆ ਕੇ ਅੱਗੇ ਇਹਨਾਂ ਦੀ ਆਪ ਕੋ ਮਰਮ ਪੱਟੀ ਕੀਤੀ ਆ ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਆ ਬਾਕੀ ਗੱਡੀ ਵੀ ਬਹੁਤ ਭੱਜ ਚੁੱਕੀ ਜਿਸ ਨਾਲ ਐਕਸੀਡੈਂਟ ਹੋਇਆ ਜਿਹਨੇ ਕੀਤਾ ਨਾਲ ਬਾਰ ਬਾਰ ਮੂਹ ਤੇ ਬਾਰ ਵੀ ਨਹੀਂ ਆਉਂਦੇ ਇੰਨੀ ਤੇ ਚੱਲ ਹਾਂਜੀ ਸਰਕਾਰਾਂ ਨੂੰ ਚਾਹੀਦੀ ਐਕਸਪੀਡ ਤੈਅ ਕਰਨੀ ਚਾਹੀਦੀ ਆ ਦੂਸਰੇ ਕੋ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਹੈ ਇੱਕ ਦੋ ਹੋਣੇ ਥੋੜਾ ਘਹਿਰਾ ਹੋਣ ਦੇ ਕਾਰਨ ਚਲੋ ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ ਮੌਤ ਦੇ ਮੂਹ ਤੇ ਜਾਣ ਤੋਂ ਬੰਦਾ ਬਚ ਸਕਦਾ ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਹੈ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐਟ ਲੀਸਟ ਪੁੜਤ ਉੱਤਰ ਨੇ ਥੱਲੇ ਗੱਡੀ ਦੀ ਸੀ ਕੰਮਾਂ ਉਹ ਅਗੋਂ ਕਾਰ ਆਈ ਹੈ ਕਾਰ ਵਾਲੇ ਨੇ ਓਵਰਟੇਕ ਕਰਨ ਗਿਆ ਪੀਣਾ ਮੋਟਰਸਾਈਕਲ ਨੂੰ ਕਰਤਾ ਅੰਦਾ ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰ ਹਾਂਜੀ ਦੌੜ ਗਿਆ ਆਪ दारू ਪੀਤੀ ਹਾਂ ਇਹ ਕਿੰਨੇ ਕਿ ਲੋਕ ਚੱਕੀ ਹੋਏ ਸਨ ਤਿੰਨ ਜਨਾਨੀਆਂ ਸੀ ਜਿਹੜੀ ਵਿੱਚ ਤਿੰਨ ਦੋ ਜਣੇ ਸਨ ਇੱਕ ਵਾਲੇ ਸਿੱਟਾ ਲੱਗੀਆਂ ਹਾਂਜੀ ਤੇ ਨੁਕਸਾਨ ਹੋਇਆ ਵੇਕਲਾ ਦਾ ਆਮ ਬਹੁਤ ਜ਼ਿਆਦਾ ਮੇਰੇ ਸੀਸਾ ਟੁੱਟ ਗਿਆ ਬੜਾ ਭੱਜ ਗਿਆ ਗੱਡੀ ਪੰਜਾਹ ਹੋ ਗਿਆ ਵਾਟਸਐਪ ਤੇ ਉਹ ਪਤਾ ਨਹੀਂ ਕਿੱਥੇ ਲੈ ਗਿਆ ਉਹਨਾਂ ਦਾ ਜਿਆਦਾ ਨੁਕਸਾਨ ਹੈ ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਦਲਿਆ ਨਾ ਉਹ ਪਤਾ ਨਹੀਂ ਉਹ ਉਹਨਾਂ ਨੂੰ ਹੋਰ ਗੱਡੀਆਂ ਰੋਡ ਦੇ ਸੀ ਇੱਕ ਬੰਦੇ ਉਹਨਾਂ ਨੂੰ ਪਤਾ ਨਹੀਂ ਕਿਹੜੇ ਹੱਥੇ 'ਚ ਖੜਿਆ ਉਹਨਾਂ ਦਾ ਜਿਆਦਾ ਨੁਕਸਾਨ ਹੈ ਉਹ ਗੱਡੀ ਵਾਲੇ ਵੀਰ ਜੀ ਗੱਡੀ ਆਉਂਦੀ ਗੱਡੀਆਂ ਬੜੀ ਤੇਜ਼ ਆਟੋ 'ਚ ਮਾਰੀ ਗੱਡੀ ਹਾਂਜੀ ਆਟੋ 'ਚ ਗੱਡੀ ਮਾਰੀ ਅਸੀਂ ਆਟੋ 'ਚ ਕਿੰਨੇ ਬੰਦੇ ਚੱਕੀ ਹੋਏ ਕਿੰਨਾ ਨੁਕਸਾਨ ਹੋਇਆ ਅਸੀਂ 4 ਜਾਣੇ ਇਹ ਦੋਵੇਂ ਹੀ ਪੈਣਾ ਹੈ ਇੱਕ ਮੇਰੀ ਸਾਸਰ ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ ਉਹਨੂੰ ਤੇ ਬਹੁਤ ਜਿਆਦੀਆਂ ਆ ਜਾਂ ਭਾਜੀ ਨੇ ਹਾਂਜੀ ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ ਉਹ ਵੀ ਜਖਮੀ ਆ ਤੇ ਰਾਟੋ ਚਾਰੇ ਦਾ ਸਾਰਾ ਹੀ ਟੁੱਟ ਗਿਆ ਕਸੂਰ ਕਿਹਦਾ ਹੈ ਕਸੂਰ ਗੱਡੀ ਵਾਲੇ ਦਾ ਵੀ ਜੀ ਆਟੋ ਵਾਲਾ ਤੇ ਆਪਣੇ ਹੱਥ ਆਉਂਦੇ ਆ ਹੀ ਕੀਮਾ ਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਕੋਈ ਕੀ ਮੰਗ ਕਰਨੀ ਹੈ ਇਹ ਤੇ ਨਾ ਹੀ ਆਨੇ ਵੀਰ ਜੀ ਹੀ ਬਚ ਗਏ ਆਟੋ ਵਾਲੇ ਦੀ ਮਦਦ ਕੀਤੀ ਜਾਏ ਮਾਤੜ ਬੰਦਾ